ਟਿੱਬਿਆਂ ਚੋਂ ਤੇ ਮਿੱਟਖਾਨੇ ਚੋਂ ਨਿਕਲ ਕੇ ਬਰਫਾਂ ਦੇ ਵਿੱਚ ਜਾਂਦੇ ਤਾਂ ਬਹੁਤ ਬੰਦੇ ਦੇਖੇ ਆਪਾਂ, ਪਰ ਬਰਫਾਂ ਚੋਂ ਨਿਕਲ ਕੇ, ਕੈਨੇਡਾ ਚੋਂ ਨਿਕਲ ਕੇ ਬੰਦਾ ਟਿੱਬਿਆਂ ਦੇ ਵਿੱਚ ਮਿੱਟਖਾਨੇ ਚ ਆਉਂਦਾ ਹੋਵੇ, ਅੱਜ ਤੁਹਾਨੂੰ ਪਹਿਲਾ ਬੰਦਾ ਮਿਲਾਉਣੇ ਹੈਗੇ ਜਿਹੜਾ ਕਿ ਕੈਨੇਡਾ ਦੇ ਵਿੱਚ ਰਹਿੰਦਾ ਹੈਗਾ, ਬਰਫਾਂ ਦੇ ਵਿੱਚ ਉੱਥੇ ਡਰਾਈਵਰੀ ਕਰਦਾ, ਉੱਥੇ ਡਾਲਰ ਕੁੱਟਦਾ ਮਹੀਨੇ ਦੇ ਹਜ਼ਾਰਾਂ ਦੇ ਵਿੱਚ, ਤੇ ਪਰ ਇੱਥੇ ਟਿੱਬਿਆਂ ਦੇ ਵਿੱਚ ਆਇਆ, ਕੀ ਦਿਮਾਗ ਹਿੱਲਿਆ ਉਹਦਾ ਜਾਂ ਕੀ ਗੱਲਬਾਤ ਆ, ਪੁੱਛਦੇ ਆ। ਬਾਈ, ਇੰਨੇ ਮਤਲਬ ਤੂੰ ਉੱਥੇ ਬਰਫਾਂ ਦੇ ਵਿੱਚ, ਸੋਹਣੇ ਸ਼ਹਿਰ ਆ ਉਧਰ, ਕਹਿੰਦੇ ਵੀ ਦੁਨੀਆ ਜੰਨਤ ਆ, ਉੱਥੋਂ ਤੂੰ ਆ ਕੇ ਟਿੱਬਿਆਂ 'ਚ ਫਿਰਦਾ, ਕੀ ਮਿਲਿਆ?
ਆਪਾਂ ਕਹਿ ਦਈਏ ਸੋਹਣੇ ਸ਼ਹਿਰ ਆ ਹਨਾ, ਉਨੀਆਂ ਟੈਨਸ਼ਨਾਂ ਵੱਧ ਹੁੰਦੀਆਂ।
ਹਾਂ
ਇੱਥੇ ਮਿੱਟੀ 'ਚ ਆ ਕੇ ਸਕੂਨ ਮਿਲਦਾ ਹੈਗਾ ਹਨਾ, ਕੋਈ ਟੈਨਸ਼ਨ ਤੋਂ ਬੰਦਾ ਦੂਰ ਹੋ ਜਾਂਦਾ। ਮੈਡੀਸਨ ਦਾ ਕੰਮ ਕਰਦੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਦੋਂ ਹਨਾ, ਇਕੱਲਾ ਬੰਦਾ ਜਦੋਂ ਟਾਈਮ ਲੰਘ ਜਾਂਦਾ, ਉਮਰ ਲੰਘ ਜਾਂਦੀ ਆ, ਫਿਰ ਅਗਲਾ ਕਹਿੰਦਾ ਯਾਰ ਮੈਂ ਵੀ ਕਾਸ਼ ਉੱਥੇ ਗਿਆ ਹੁੰਦਾ ਯਾਰ, ਘੁੰਮਿਆ ਫਿਰਦਾ ਹੁੰਦਾ, ਯਾਰਾਂ ਦੋਸਤਾਂ ਨਾਲ ਗਿਆ ਹੁੰਦਾ ਨਾ।
ਹਾਂ ਹਾਂ।
ਪਰ ਉਦੋਂ ਬਾਅਦ ਉਹ ਟਾਈਮ ਲੰਘ ਚੁੱਕਿਆ ਹੁੰਦਾ। ਉਦੋਂ ਕੱਢਣਾ ਚਾਹੀਦਾ ਟਾਈਮ ਆਪਦਾ ਜਿਹੜਾ ਹਨਾ, ਆਪਣੇ ਮੁਲਕ 'ਚ ਹੀ ਬਹੁਤ ਕੁ ਚੀਜ਼ਾਂ ਪਈਆਂ ਦੇਖਣ ਵਾਲੀਆਂ, ਦੇਖਣੀਆਂ ਚਾਹੀਦੀਆਂ।
ਉੱਥੋਂ ਦਾ ਤੇ ਇੱਥੋਂ ਦਾ ਵੀ ਜਿਹੜੀ ਉੱਥੋਂ ਦੀ ਜ਼ਿੰਦਗੀ ਉਹ ਬਾਹਲੀ ਤੇਜ਼ ਆ ਨਾ, ਜਿਹਨੂੰ ਆਪਾਂ ਕਹਿ ਦਿੰਦੇ ਕਿ ਫਾਸਟ ਲਾਈਫ ਹੈ।
ਹੂੰ ਹੂੰ ਬਹੁਤ
ਰੁਪਈਆ ਬਹੁਤ ਬਣਦਾ ਉੱਥੇ ਨਾ, ਪਰ ਖਰਚੇ ਵੀ ਜ਼ਿਆਦਾ ਉਹਨੇ।
ਬਹੁਤ। ਆਪਾਂ ਕਹਿ ਦਈਏ ਵੀ ਯਾਰ ਜੇ ਹੁਣ ਇੱਥੇ ਆਹ ਏਰੀਏ 'ਚ ਲੋਕ 100 ਰੁਪਈਆ ਕਮਾਉਂਦੇ ਆ, ਉਹਨਾਂ ਦਾ ਖਰਚਾ ਵੀ 20-30 ਰੁਪਈਏ ਹੋਊਗਾ।
ਹਾਂ ਹਾਂ, ਇੱਥੇ ਵੀ ਗੱਲ ਹੈ ਬਈ, ਇਹ ਨੋਟ ਕੀਤੀ ਹੈ ਇੱਥੇ ਵੀ 100-200 ਰੁਪਏ ਕਮਾਉਣ ਵਾਲੇ ਲੋਕ ਹੈ, ਪਰ ਉਹਨਾਂ ਦੇ ਖਰਚੇ ਜਮੇ ਹੀ ਹੈ ਨਹੀਂਗੇ, ਤੇ ਉਹ ਚਿੰਤਾ ਤੋਂ ਵੀ ਮੁਕਤ ਆ, ਉਨੇ ਹੀ ਘੱਟ ਚਿੰਤਾ।
ਹਾਂ ਹਾਂ ਹਾਂ, ਉਹਨਾਂ ਘੱਟ ਜਾਂਦਾ। ਹੁਣ ਆਪਾਂ ਉੱਥੇ, ਆਪਾਂ ਇੱਧਰਲੇ ਹਿਸਾਬ ਨਾਲ ਤਾਂ ਆਪਾਂ ਉੱਧਰ ਲੱਖਾਂ ਰੁਪਈਏ ਬਣ ਜਾਂਦੇ ਆ ਹਨਾ, ਪਰ ਉਹਨੇ ਖਰਚੇ ਉੱਧਰ ਜ਼ਿਆਦੇ ਆ, ਗੱਡੀਆਂ ਦੇ ਖਰਚੇ, ਘਰਾਂ ਦੇ ਖਰਚੇ, ਹੋਰ ਬਹੁਤ ਖਰਚੇ ਉੱਥੇ ਹਨਾ।
ਹੂੰ। ਤੇ ਜਦੋਂ ਤੂੰ ਉੱਥੇ ਸੀਗਾ ਕੈਨੇਡਾ, ਜਦੋਂ ਮੰਨ ਲਓ ਬਰਫਾਂ 'ਚ ਉੱਥੇ ਕਈ ਵਾਰੀ ਬੰਦਾ ਕਹਿੰਦਾ ਨਾ ਜਿਹੜੀ ਚੀਜ਼ ਆਪਾਂ ਰਹਿੰਦੇ ਆ ਉਹ ਤੋਂ ਆਪਾਂ ਫੈਡ ਅਪ ਹੋ ਜਾਂਦੇ ਆ ਵੀ ਯਾਰ ਆਪਾਂ ਵੱਖਰੀ ਚੀਜ਼ ਦੇਖਣੀ ਆ।
ਇਸ ਕਰਕੇ ਹੂੰ ਹੂੰ
ਉੱਥੋਂ ਬੈਠੇ ਨੂੰ ਐ ਹੋ ਗਿਆ ਸੀ ਵੀ ਯਾਰ ਜੈਸਲਮੇਰ ਜਾ ਕੇ ਆਉਣਾ।
ਹਾਂ, ਬਹੁਤ ਲੋਕ ਆਪਣੇ ਜਾਂਦੇ ਆ, ਲੇਹ ਲਦਾਖ ਜਾਂਦੇ ਆ, ਸ਼ਿਮਲੇ ਜਾਂਦੇ ਆ, ਪਰ ਇਹ ਚੀਜ਼ਾਂ ਬਰਫਾਂ, ਪਹਾੜ, ਇਹ ਸਾਰੇ ਮੈਂ ਉੱਧਰ ਦੇਖੇ ਆ, ਅੱਕੇ ਪਏ।
ਹਾਂ, ਅੱਕਿਆ ਪਿਆ ਸੀ।
ਮੈਂ ਬਹੁਤ ਚਿਰ ਦਾ ਸੋਚਿਆ ਵੈਸੇ ਵੀ ਜਾਣਾ ਤਾਂ ਰੇਗਿਸਤਾਨ 'ਚ ਜਾ ਕੇ ਆਉਣਾ, ਤੇ ਇੱਥੇ ਜਮਾ ਆ ਜਿੱਥੇ ਰੇਤਾ ਹੋਊਗਾ ਉੱਥੇ ਜਾਣਾ ਗਾ, ਜਿੱਥੇ ਆਹ ਵਾਲਾ ਰੇਤਾ ਮਿਲੂਗਾ।
ਹਾਂ ਹਾਂ, ਲੈ ਵੀ ਇੱਥੇ ਐ ਆ ਸਵਾਦ ਲਿਆ ਸੀ, ਰਾਤ ਪੂਰਾ ਇੱਥੇ ਇੰਜੋਏ ਕੀਤਾ ਹੈਗਾ।
ਤੇ ਨਾ ਇਹ ਰੇਤਾ ਹੱਥਾਂ ਨੂੰ ਚਿੰਬੜੇ, ਨਾ ਕੱਪੜਿਆਂ ਨੂੰ ਲੱਗੇ, ਐਂ ਝਾੜ ਲਓ ਸਾਫ਼।
ਇੱਥੇ ਆ ਕੇ ਸਕੂਨ ਮਿਲਿਆ ਫਿਰ।
ਬਹੁਤ ਜ਼ਿਆਦੇ। ਇਹ ਆਪਣਾ ਜਿਹੜੇ ਇੱਥੇ ਚਾਰ ਪੈਸੇ ਆਪਣੇ ਲੱਗੇ ਹੋਣਗੇ ਉੱਥੋਂ ਆਉਂਦਿਆਂ ਦੇ ਨਾ, ਪਰ ਉਹ ਸਾਰੇ ਆਪਾਂ ਨੂੰ ਭੁੱਲ ਜਾਂਦੇ ਜਦੋਂ ਇਹੋ ਜਿਹੀ ਥਾਂ 'ਤੇ ਆਪਾਂ ਆ ਜਾਂਦੇ ਹਾਂ।
ਹੂੰ।
ਆਪਾਂ ਕਹਿੰਦੇ ਹਾਂ, ਕਈ ਬੰਦੇ ਕਹਿੰਦੇ ਯਾਰ ਆਪਾਂ ਇੰਨੀ ਦੂਰ ਜਾਵਾਂਗੇ ਪੈਸੇ ਲੱਗ ਜਾਣਗੇ, ਪਰ ਉਹ ਇਹ ਚੀਜ਼ਾਂ ਬਹੁਤ ਆਪਣੇ ਦਿਮਾਗ ਨੂੰ, ਆਪਣੀ ਹੈਲਥ ਨੂੰ ਨਾ, ਇਹ ਚੰਗੀਆਂ ਚੀਜ਼ ਆ ਇਹ ਆਪਣੇ ਵਾਸਤੇ ਵੀ ਇੱਥੇ ਆ ਕੇ ਟੈਨਸ਼ਨਾਂ ਦੂਰ ਹੋ ਜਾਂਦੀਆਂ ਬੰਦੇ ਦੀਆਂ।
ਜਿਹੜੇ ਇੱਥੇ ਮੰਨ ਲਓ ਵਕਤ ਬਿਤਾ ਲਿਆ ਚਾਹੇ 2 ਦਿਨ ਹਨਾ, ਉਹ ਵਧੀਆ, ਉਹ ਅੱਗੇ ਦਵਾਈ ਦਾ ਕੰਮ ਕਰਨਗੇ ਅਗਲੇ 2-4 ਮਹੀਨੇ।
ਹੂੰ ਹਾਂ, ਨਾਲੇ ਬੰਦਾ ਫੇਰ ਵੀ ਕਦੇ 5 ਸਾਲਾਂ ਨੂੰ, 10 ਸਾਲਾਂ ਨੂੰ ਸੋਚੂਗਾ, ਉਹ ਯਾਦਾਂ ਹਮੇਸ਼ਾ ਨਾਲ ਰਹਿਣਗੀਆਂ ਬੰਦੇ ਦੇ ਵੀ ਮੈਂ ਉੱਥੇ ਗਿਆ ਸੀ ਯਾਰ ਉਹ ਟਾਈਮ 'ਚ।
ਆ ਦੇਖੋ ਐਂ ਬਈ ਇੱਥੇ ਆਉਂਦੇ ਆ ਹਨਾ ਨਿਆਰੇ ਲੈਣ। ਕਹਾਂ ਕਹਾਂ ਸੇ ਆਏ ਹੋ?
ਓ ਬਾਜੀ, ਕੀ ਹਾਲ ਹੈ? ਵਧੀਆ ਭਾਈ।
ਠੀਕ ਹੈ ਜੀ,
ਕਿੱਥੋਂ ਆਏ ਆ? ਜੋਧਪੁਰ। ਜੋਧਪੁਰ। ਇਹ ਰਾਜਸਥਾਨ ਵਾਲੇ ਵੀ ਆਉਂਦੇ ਆ ਇੱਥੇ ਹਨਾ, ਤੇ ਐ ਉਹ ਦੋ ਹੋਰ ਆਉਂਦੇ ਹੈਗੇ, ਉਹ ਵਸੀਮ ਵਰਗੇ ਆ ਤੇ ਕੀ ਹੈ, ਇਹ ਨਜ਼ਾਰੇ ਲਿਆਉਂਦੇ ਹੈਗੇ। ਇਹਦੀ ਤਾਂ ਬਈ ਉਹ ਗੱਲ ਹੈ ਵੀ ਅੱਕੇ ਪਏ ਨੀ ਬਰਫਾਂ ਤੋਂ ਕਦੇ ਟਿੱਬੇ 'ਚ ਲਿਆ ਦੇ, ਉਹ ਗੱਲ ਹੈ। ਤੇ ਇਹਨੇ ਬਈ ਪਾ ਲਿਆ ਸਕੂਨ ਇੱਥੇ ਆ ਕੇ। ਬਲਜਿੰਦਰ, ਮਾੜਾ ਜਿਹਾ ਕੈਮਰਾ ਵੀ ਚਾਰੇ ਪਾਸੇ 360 ਡਿਗਰੀ ਘੁਮਾ ਦੇ, ਇੱਕ ਵਾਰੀ ਦਿਖਾ ਦੇ ਕੀ ਨਜ਼ਾਰਾ ਹੈ। ਉਹ ਸਾਹਮਣੇ ਕੈਂਪ ਕੂੰਪ ਹੈ ਬਈ, ਟਿੱਬੇ ਆ ਇੱਥੇ, ਸਾਰਾ ਫੁੱਲ ਨਜ਼ਾਰੇ ਵਾਲਾ ਕੰਮ ਹੈ। ਕੈਂਪਾਂ ਦੇ ਵਿੱਚ ਲੋਕ ਇੱਥੇ ਰਹਿੰਦੇ ਹੈਗੇ, ਆਏ ਨਜ਼ਾਰੇ ਲੈਂਦੇ।
ਠੀਕ ਹੈ ਜੀ।
ਕਹਾਂ ਸੇ ਬਾਈ? ਜੋਧਪੁਰ। ਜੋਧਪੁਰ। ਦੇਖੋ, ਰਾਜਸਥਾਨ ਵਾਲੇ ਵੀ ਆਉਂਦੇ ਆ, ਐ ਬੋਤਿਆਂ ਦੇ ਉੱਤੇ ਬੈਠੇ ਆ ਤੇ ਨਜ਼ਾਰੇ ਲੈ ਰਹੇ ਆ। ਤੇ ਵੀਰੋ, ਹਿਮਾਚਲ ਦੇ ਵਿੱਚ ਆਪਾਂ ਜਾਂਦੇ ਆ ਗਰਮੀਆਂ ਦੇ ਵਿੱਚ, ਤੇ ਉਹ ਤਾਂ ਚਲੋ ਗਰਮੀਆਂ ਦਾ ਸਵਰਗ ਹੈ। ਇਹ ਇਸ ਵਕਤ ਜਿੱਥੇ ਆਪਾਂ ਖੜੇ ਆ, ਇਹ ਸਿਆਲਾਂ ਦਾ, ਸਰਦੀਆਂ ਦਾ ਸਵਰਗ ਹੈ। ਅੱਜ ਤਰੀਕ ਹੈਗੀ 10 ਫਰਵਰੀ ਕਿ 11?
ਅੱਜ 10।
10 ਫਰਵਰੀ 2024 ਅੱਜ ਤਰੀਕ। ਤੇ ਬਈ ਸਿਆਲਾਂ ਦੇ ਵਿੱਚ ਜਿਹਨੇ ਆਉਣਾ ਹੁੰਦਾ ਉਹ ਇੱਥੇ ਆ ਜਾਇਆ ਕਰੋ। ਫਰਵਰੀ ਤਾਂ ਜਮਾ ਲਾਸਟ ਹੀ ਹੈ, ਫਰਵਰੀ ਤੋਂ ਬਾਅਦ ਤਾਂ ਆਉਣ ਦਾ ਕੋਈ ਫਾਇਦਾ ਨਹੀਂ ਇੱਥੇ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਜਾਂਦਾ। ਇੱਥੇ ਆਉਣ ਦੇ ਮਹੀਨੇ ਆ ਨਵੰਬਰ, ਦਸੰਬਰ, ਜਨਵਰੀ, ਫਰਵਰੀ ਆ, 4 ਮਹੀਨੇ ਆ ਬਸ। ਤੇ ਇੱਥੇ ਸਿਆਲਾਂ ਦੇ ਵਿੱਚ ਜ਼ਰੂਰ ਆਇਆ ਕਰੋ, ਬਹੁਤ ਘੈਂਟ ਜਗ੍ਹਾ ਹੈ, ਆਨੰਦ ਮੰਗਲ ਵਾਲੀ ਜਗ੍ਹਾ ਹੈ। ਇੱਥੇ ਪੈਂ ਪੈਂ ਟੋਂ ਟੋਂ ਹਾਰਨ ਹੈ ਨਹੀਂ ਹਨਾ ਜਮਾ।
ਇੱਕ ਗੱਲ ਹੋਰ, ਜਿਹੜੀ ਇਹ ਕੈਮਲ ਰਾਈਡਿੰਗ ਆ, ਇਹ ਬੈਸਟ ਪਾਰਟ ਆ ਇੱਥੋਂ ਦਾ।
ਇਹ ਤਾਂ ਹਾਂ, ਨਾਲੇ ਕਿੰਨੇ ਚਿਰ ਪਿਆ ਉਹ ਜਿਹੜਾ ਹਾਰੇ ਕੁੜਤੇ ਪਜਾਮੇ ਵਾਲੇ ਸ਼ੋਅ ਤੋਂ ਲਿਆ ਸੀ ਅਸੀਂ, ਚਾਰਾਂ ਬੰਦਿਆਂ ਦਾ 200 ਰੁਪਏ ਲਿਆ ਸੀ ਸਾਰਾ।
ਹਾਂ। ਹੂੰ।
ਵਧੀਆ ਘੁਮਾਇਆ ਉਹਨਾਂ ਨੇ, ਇੰਜੋਏ ਕਰਾਇਆ ਪੂਰਾ। ਤੇ ਬਈ ਇੱਥੇ ਆਇਆ ਕਰੋ ਹੁਣ, ਵਧੀਆ ਜਗ੍ਹਾ ਦੇਖਣ ਵਾਲੀ। ਇੱਥੇ ਕੀ ਆ ਨਾ, ਤੁਹਾਨੂੰ ਸ਼ਹਿਰ ਦੀ ਪਾਂ ਪਾ ਪਾਂ ਤੋਂ ਜਿੱਥੇ ਹਾਰਨ ਵੱਜੀ ਜਾਂਦੇ ਆ, ਆਹ ਹੋ ਗਿਆ, ਉਹ ਹੋ ਗਿਆ, ਉੱਥੋਂ ਦੂਰ ਜਮਾਂ ਸ਼ਾਂਤੀ ਹੈ। ਤੇ ਤੁਸੀਂ 1 ਘੰਟਾ ਹੀ ਬਿਤਾ ਲਿਆ ਨਾ, ਤੁਹਾਨੂੰ ਇੰਨੀ ਕੁ ਸ਼ਾਂਤੀ ਮਿਲੂਗੀ, ਤੁਹਾਡੀ ਰੂਹ ਨੂੰ ਸ਼ਾਂਤੀ ਮਿਲੂਗੀ ਵੀ ਯਾਰ ਕਿਆ ਬਾਤ ਹੈ। ਤੇ ਰਾਤ ਅਸੀਂ ਇੱਥੇ ਪਏ ਸੀਗੇ ਨਾ, ਲੇਟੇ ਪਏ ਸੀਗੇ, ਤੇ ਤਾਂ ਅਸਮਾਨ ਦੇ ਵਿੱਚ ਖੁੱਲੇ ਤਾਰੇ ਦੇਖੇ ਨਾ, ਤਾਰਿਆਂ ਦੀ ਛਾਵੇਂ ਸੁੱਤੇ, ਤੇ ਬਹੁਤ ਵਧੀਆ ਮਾਹੌਲ ਲੱਗਿਆ। ਬਾਕੀ ਬਈ ਤੁਹਾਡੇ ਵਾਸਤੇ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਉਂਦੇ ਹਾਂ, ਇਸ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।